ਕਬੀਰ ਐਸੀ ਹੋਏ ਪਰੀ, ਮਨ ਕੋ ਭਾਵ ਕੀਨਾ। ਮਰਨੇ ਤੇ ਕਿਆ ਡਰਪਨਾ, ਜਬ ਹਾਥ ਸਿਧਾਰਾ ਗੁਰਮੁਖ ਬੱਝਿਆ, ਗੁਰਮੁਖ ਬੱਝਿਆ, ਗੁਰਮੁਖ ਬੱਝਿਆ। ਉਹ ਜਿੱਥੇ ਭਰਮ ਪਾਏ, ਗੁਰਮੁਖ ਬੱਝਿਆ। ਗੁਰਮੁਖ ਬੱਝਿਆ, ਗੁਰਮੁਖ ਬੱਝਿਆ। ਗੁਰਮੁਖ ਹੱਥ ਨਾ ਜਾਏ, ਅੰਤ ਨ ਹੋਈਐ। ਗੁਰਮੁਖ ਹੱਥ ਨਾ ਜਾਏ, ਅੰਤ ਨ ਹੋਈਐ।
ਗੁਰਮੁਖ ਹੋਏ ਅਪਰਸ। ਉਹ ਦਰਸ ਅਲੋਈਐ, ਦਰਸ ਅਲੋਈਐ। ਗੁਰਮੁਖ ਬ੍ਰਹਮ ਧਿਆਨ ਦੁਬਿਧਾ ਖੋਈਐ। ਗੁਰਮੁਖ ਪਰ ਧਨ ਰੂਪ। ਨਿੰਦ ਨਾ ਹੋਈਐ, ਉਹ ਨਿੰਦ ਨਾ ਹੋਈਐ। ਗੁਰਮੁਖ ਅੰਮ੍ਰਿਤ ਨਾਮ। ਗੁਰਮੁਖ ਅੰਮ੍ਰਿਤ ਨਾਮ। ਸ਼ਬਦ ਵਿਲੋਈਐ, ਉਹ ਸ਼ਬਦ ਵਿਲੋਈਐ। ਸ਼ਬਦ ਵਿਲੋਈਐ, ਸ਼ਬਦ ਵਿਲੋਈਐ। ਗੁਰਮੁਖ ਹੱਸਦਾ ਜਾਏ, ਅੰਤ ਨ ਹੋਈਐ। ਗੁਰਮੁਖ ਹੱਸਦਾ ਜਾਏ, ਅੰਤ ਨ ਹੋਈਐ। ਜੋ ਤੋ ਪ੍ਰੇਮ ਖੇਲਨ ਕਾ ਚਾਉ, ਜੋ ਤੋ ਇਸ ਮਾਰਗ ਪੈਰ ਧਰੀਜੈ।
ਸੂਰਜ ਚੜ੍ਹੇ ਹਜ਼ਾਰ, ਸੂਰਜ ਚੜ੍ਹੇ ਹਜ਼ਾਰ, ਵਿੱਚ ਚਾਨਣ ਹੁੰਦਿਆਂ, ਵਿੱਚ ਚਾਨਣ ਹੁੰਦਿਆਂ, ਗੁਰ ਬਿਨ ਘੋਰ ਅੰਧਾਰ। ਗੁਰ ਬਿਨ ਘੋਰ ਅੰਧਾਰ। ਵਿੱਚ ਚਾਨਣ ਹੁੰਦਿਆਂ, ਵਿੱਚ ਚਾਨਣ ਹੁੰਦਿਆਂ, ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ। ਬਲਿਹਾਰੀ ਗੁਰ ਆਪਣੇ, ਤਿਉਹਾਰੀ ਸਤਵਾਰ। ਤਿਉਹਾਰੀ ਸਤਵਾਰ। ਮਾਨਸ ਤੇ ਦੇਵਤੇ ਕੀਏ। ਮਾਨਸ ਤੇ ਦੇਵਤੇ ਕੀਏ। ਮਾਨਸ ਤੇ ਦੇਵਤੇ ਕੀਏ। ਕਰਤ ਨ ਲਾਗੀ ਵਾਰ, ਕਰਤ ਨ ਲਾਗੀ ਵਾਰ, ਕਰਤ ਨ ਲਾਗੀ ਵਾਰ। ਸੋ ਚੰਗਾ ਸੂਰਜ ਚੜ੍ਹੇ ਹਜ਼ਾਰ। ਵਿੱਚ ਚਾਨਣ ਹੁੰਦਿਆਂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, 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 ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਚਾਨਣ ਹੁੰਦਿਆਂ। ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ। ਸੋ ਚੰਗਾ ਸੂਰਜ ਚੜ੍ਹੇ। ਸੂਰਜ ਚੜ੍ਹੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਥਾਨ ਤੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਅਖੰਡ ਕੀਰਤਨੀ ਸਭਾ ਦਿੱਲੀ ਵੱਲੋਂ 1978 ਦੇ 13 ਸਿੰਘ ਸ਼ਹੀਦ, ਜਿਹੜੇ ਕਿ ਵਿਸਾਖੀ ਦੇ ਵੇਲੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਰੋਕਦੇ ਹੋਏ ਸ਼ਹੀਦ ਹੋ ਗਏ ਸਨ, ਉਹਨਾਂ ਦੀ ਯਾਦ ਵਿੱਚ ਅੱਜ ਸਮਾਗਮ ਕਰਾਏ ਗਏ। ਇੱਥੇ ਹੀ ਨਹੀਂ, ਬਲਕਿ ਅਖੰਡ ਕੀਰਤਨੀ ਜਥੇ ਵੱਲੋਂ ਪੂਰੇ ਵਰਲਡ ਵਿੱਚ ਇਹ ਸਮਾਗਮ ਥਾਂ ਥਾਂ ਤੇ ਕਰਾਏ ਜਾ ਰਹੇ ਹਨ। ਜਿਹੜੇ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ, ਉਹਨਾਂ ਨੂੰ ਯਾਦ ਕਰਨਾ ਸਾਡਾ ਫਰਜ਼ ਬਣਦਾ ਹੈ ਅਤੇ ਅਸੀਂ ਚਾਹੁੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਲਈ ਅਗਰ ਕਿਸੇ ਵੀ ਬੰਦੇ ਨੇ, ਕਿਸੇ ਵੀ ਡੇਰੇਵਾਦ ਨੇ ਇਹੋ ਜਿਹੀ ਬੇਅਦਬੀਆਂ ਕੀਤੀਆਂ ਜਾਂ ਅੱਗੇ ਕਰਨ ਦੀ ਕੋਸ਼ਿਸ਼ ਕੀਤੀ, ਤੇ ਅਖੰਡ ਕੀਰਤਨੀ ਜਥਾ ਹਮੇਸ਼ਾ ਤਤਪਰ ਰਹੇਗਾ ਸ਼ਹੀਦੀਆਂ ਦੇਣ ਲਈ। ਇਨ੍ਹੀਂ ਸ਼ਬਦਾਂ ਨਾਲ ਸਭ ਨੂੰ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਚਾਂਦਨੀ ਚੌਕ ਵਿਖੇ 13 ਸ਼ਹੀਦ ਤੇ 1978 ਵਿੱਚ ਵਿਸਾਖੀ ਦੇ ਦਿਹਾੜੇ ਸ਼ਹੀਦ ਹੋਏ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਰੋਕਣ ਵਾਸਤੇ। ਸੋ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਨਾਮ ਬਾਣੀ ਦਾ ਭੋਜਨ ਪਹੁੰਚਾਉਣ ਵਾਸਤੇ ਇਹ ਸਮਾਗਮ ਰੱਖੇ ਗਏ। ਇਹ ਸਮਾਗਮ ਪੂਰੇ ਵਰਲਡ ਵਿੱਚ ਜਗ੍ਹਾ ਜਗ੍ਹਾ ਤੇ ਹੋ ਰਹੇ ਹਨ। ਇੰਨੇ ਅੱਖਰਾਂ ਦੇ ਨਾਲ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸੀਸਗੰਜ ਸਾਹਿਬ ਅੱਜ ਜੋ 13 ਸ਼ਹੀਦ ਸਿੰਘ 78 ਵਿੱਚ ਸ਼ਹੀਦ ਹੋਏ ਸਨ, ਉਹਨਾਂ ਦੀ ਯਾਦ 'ਚ ਸਮਾਗਮ ਕੀਤਾ ਗਿਆ। ਬੜੀ ਚੜ੍ਹਦੀ ਕਲਾ ਵੱਲ ਸਮਾਗਮ ਹੋਇਆ ਹੈ ਔਰ ਇਹਨਾਂ ਮਹਾਨ ਸ਼ਹੀਦਾਂ ਨੂੰ ਸਾਨੂੰ ਹਮੇਸ਼ਾ ਯਾਦ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜੀਆਂ ਕੌਮਾਂ ਸ਼ਹੀਦਾਂ ਨੂੰ ਭੁੱਲ ਜਾਂਦੀਆਂ ਹਨ, ਉਹ ਕੌਮਾਂ ਰੁਲ ਜਾਂਦੀਆਂ ਹਨ। ਸੋ ਸਾਨੂੰ ਸ਼ਹੀਦਾਂ ਨੂੰ ਭੁੱਲਣਾ ਨਹੀਂ ਚਾਹੀਦਾ, ਸ਼ਹੀਦਾਂ ਨੂੰ ਹਮੇਸ਼ਾ ਯਾਦ ਕਰਨਾ ਚਾਹੀਦਾ। ਸ਼ਹੀਦਾਂ ਕਰਕੇ ਅੱਜ ਅਸੀਂ ਸਿਰ ਤੇ ਦਸਤਾਰਾਂ ਬੰਨ੍ਹ ਕੇ ਫਿਰਦੇ ਹਾਂ। ਅੱਜ ਸਾਡੇ ਸਿਰ ਤੇ ਦਸਤਾਰ ਹੈ, ਸਿਰ ਤੇ ਤਾਜ ਹੈ, ਇਹ ਸਭ ਸ਼ਹੀਦਾਂ ਦੀ ਸ਼ਹਾਦਤ ਦੀ ਮਿਹਰਬਾਨੀ ਹੈ। ਸ਼ਹੀਦਾਂ ਨੇ ਸ਼ਹੀਦੀਆਂ ਪਾਈਆਂ ਔਰ ਆਪਣੇ ਗੁਰੂ ਦੀ ਜਿਹੜੀ ਬੇਅਦਬੀ ਨਾ ਸਹਾਰ ਸਕੇ ਔਰ ਉਹ 13 ਸ਼ਹੀਦ ਸਿੰਘ ਸ਼ਹੀਦ ਹੋ ਗਏ। ਸੋ ਸਾਨੂੰ ਇਹ ਸਮਾਗਮ ਕਰਾਉਂਦੇ ਰਹਿਣਾ ਚਾਹੀਦਾ ਕਿ ਜਿਹਦੇ ਨਾਲ ਸਾਡੀ ਆਉਣ ਵਾਲੀ ਪੀੜ੍ਹੀ ਇਹਨਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਕੇ ਆਪਣਾ ਜੀਵਨ ਸਫਲਾ ਕਰ ਸਕੇ। ਉਹਨਾਂ ਵਰਗਾ ਇਹਨਾਂ ਸ਼ਹੀਦ ਸਿੰਘਾਂ ਨੂੰ ਆਪਣਾ ਰੋਲ ਮਾਡਲ ਬਣਾ ਕੇ ਅਸੀਂ ਆਪਣਾ ਜੀਵਨ ਸਫਲਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।